ਹਾਂਜੀ, ਫਾਈਨਲੀ ਆਪਾਂ ਪਹੁੰਚ ਗਏ ਸੀ ਰਾਏਕੋਟ ਤੇ ਹੁਣ ਆਪਾਂ ਜਾਵਾਂਗੇ ਪਹਿਲਾਂ ਡੈਂਟਲ ਦੇ ਤੇ ਉੱਥੇ ਕਰਾਵਾਂਗੇ ਦੰਦਾਂ ਦਾ ਚੈੱਕਅਪ ਤੇ ਉਸ ਤੋਂ ਬਾਅਦ ਜਾਵਾਂਗੇ ਆਪਾਂ ਘਰ। ਆਪਾਂ ਪਹੁੰਚ ਗਏ ਆ ਹਸਪੀਟਲ ਤੇ ਇੱਥੋਂ ਆਪਾਂ ਕਰਾਇਆ ਸੀ ਟ੍ਰੀਟਮੈਂਟ ਆਪਣੀਆਂ ਜਾੜਾਂ ਦਾ ਤੇ ਅੱਜ ਆਪਣੇ ਜਾੜਾਂ ਦਾ ਹੈਗਾ ਚੈੱਕਅਪ ਤੇ ਹੁਣ ਆਪਾਂ ਫਾਈਨਲੀ ਪਹੁੰਚ ਗਏ ਆ। ਤੇ ਇਹ ਹਸਪੀਟਲ ਹੈਗਾ ਰਾਏਕੋਟ, ਜਿਹੜਾ ਰਾਏਕੋਟ ਦਾ ਇਤਿਹਾਸਕ ਗੁਰਦੁਆਰਾ ਆ ਟਾਹਲੀਆਣਾ ਸਾਹਿਬ, ਉਹਦੇ ਬਿਲਕੁਲ ਦੂਸਰੀ ਸਾਈਡ ਤੇ ਆਮੋ ਸਾਹਮਣੇ। ਤੇ ਚਲੋ ਜੀ, ਆਪਾਂ ਹੁਣ ਜਾ ਕੇ ਆਪਣਾ ਚੈੱਕਅਪ ਕਰਾਉਣੇ ਆ ਤੇ ਦੇਖਦੇ ਆ ਡਾਕਟਰ ਸਾਹਿਬ ਕੀ ਕਹਿੰਦੇ ਆ।
ਫਰੈਸ਼ ਧਨੀਆ ਜਿਹੜਾ ਆਪਾਂ ਆਪਣੇ ਘਰੇ ਲਾਇਆ ਸੀ, ਅੱਜ ਫਸਟ ਕਟਿੰਗ ਹੈ ਇਹਦੀ। ਆ ਵੇਖੋ, ਨੇੜੇ ਲਿਆਓ ਮਾੜਾ ਜਿਹਾ।
ਲਓ ਜੀ, ਆਪਾਂ ਉੱਠੇ ਸਵੇਰੇ ਸਵੇਰੇ, ਚਾਹ ਪਾਣੀ ਪੀਤਾ ਤੇ ਬਾਅਦ ਚ ਹੋ ਗਈ ਡਿਮਾਂਡ ਜੀ ਆਲੂ ਦੇ ਗੋਭੀ ਵਾਲੇ ਪਰੌਂਠਿਆਂ ਦੀ। ਫਿਰ ਅਸੀਂ ਆਪਣੀ ਫਰਿੱਜ ਚੈੱਕ ਕੀਤੀ, ਸਾਰਾ ਸਮਾਨ ਵੇਖਿਆ, ਵਿੱਚੋਂ ਸਾਨੂੰ ਲੱਭਿਆ ਅਦਰਕ, ਲੱਭਿਆ ਓਨੀਅਨ ਪਾਇਆ, ਗੋਭੀ ਪਾਈ ਥੋੜ੍ਹਾ। ਅਸੀਂ ਵਿੱਚ ਜੋ ਗਰੀਨਰੀ ਦੇ ਤੌਰ 'ਤੇ ਗੋਭੀ ਦੇ ਪੱਤੇ ਹੁੰਦੇ ਨੇ, ਉਹੀ ਪਾ ਲਏ ਅਸੀਂ। ਵਿੱਚ ਲੂਣ, ਮਿਰਚ, ਮਸਾਲਾ ਜੋ ਵੀ ਪਾਉਂਦੇ ਨੇ ਪਾਇਆ, ਥੋੜ੍ਹੀ ਅਜਵਾਇਣ ਪਾਈ ਅਤੇ ਸਾਰਾ ਕੁਛ ਅਸੀਂ ਇਕੱਠਾ ਕਰਕੇ ਉਹਦੇ ਵਿੱਚ ਫਿਰ ਅਸੀਂ ਆਪਣਾ ਜਿਹੜਾ ਗ੍ਰੈਂਡਰ ਜਿਹਾ ਹੁੰਦਾ ਛੋਟਾ ਜਿਹਾ, ਉਹਦੇ ਵਿੱਚ ਪਾ ਲਿਆ ਅਤੇ ਉਹਦੇ ਵਿੱਚ ਪਾ ਕੇ ਸਾਰਾ ਕੁਛ ਅਤੇ ਅਸੀਂ ਉਹਨੂੰ ਕਰਤਾ ਗ੍ਰੈਂਡ। ਗ੍ਰੈਂਡ ਕਰਨਾ ਅਸੀਂ ਸ਼ੁਰੂ ਕਰ ਲਿਆ ਇਹਨੂੰ। ਤੁਸੀਂ ਵੇਖੋ, ਇਹਦੇ ਵਿੱਚ ਬਹੁਤ ਸੋਹਣਾ ਗ੍ਰਾਈਂਡ ਹੋ ਜਾਂਦਾ ਆ ਅਤੇ ਪੂਰਾ ਸਾਰਾ ਲੂਣ ਮਿਰਚ ਵਿੱਚ ਪੂਰਾ ਪੂਰਾ ਮਿਕਸ ਹੋ ਜਾਂਦਾ, ਬਹੁਤ ਵਧੀਆ। ਅਤੇ ਇਸ ਤਰ੍ਹਾਂ ਕਰਕੇ ਅਸੀਂ ਗੋਭੀ ਦਾ ਮਟੀਰੀਅਲ ਜਿਹੜਾ ਅਸੀਂ ਤਿਆਰ ਕਰ ਲਿਆ। ਅਤੇ ਉਸ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਅਸੀਂ ਤੇ ਭੁੱਲ ਹੀ ਗਏ ਹਾਂ ਵੀ ਤੁਹਾਨੂੰ ਸਤਿ ਸ੍ਰੀ ਅਕਾਲ ਵੀ ਬੁਲਾਉਣੀ ਸੀ, ਗੁੱਡ ਮਾਰਨਿੰਗ ਵੀ ਕਰਨੀ ਸੀ। ਇੰਨੇ ਬਿਜੀ ਹੋ ਗਏ ਸਵੇਰੇ ਸਵੇਰੇ, ਹੈ ਨਾ। ਆਲੂ ਵਾਲੇ ਪਰੌਂਠੇ ਬਣਾਉਣੇ ਸੀਗੇ, ਆਲੂ ਵਾਲਿਆਂ ਤੋਂ ਗੋਭੀ ਵਾਲੇ ਬੱਚੇ ਆ ਗਏ, ਫਿਰ ਗੋਭੀ ਵਾਲੇ ਅਸੀਂ ਅੱਜ ਪਰੌਂਠੇ ਬਣਾਵਾਂਗੇ ਅਤੇ ਤੁਹਾਨੂੰ ਵੀ ਅਸੀਂ ਦਿਖਾਵਾਂਗੇ ਅਤੇ ਖਵਾਵਾਂਗੇ, ਤੁਸੀਂ ਵੀ ਇੰਜੋਏ ਕਰਿਓ ਸਾਡੇ ਦੇ ਨਾਲ ਨਾਲ। ਹੁਣ ਤੁਸੀਂ ਵੇਖ ਸਕਦੇ ਹੋ, ਗੋਭੀ ਵਾਲਾ ਜਿਹੜਾ ਮਟੀਰੀਅਲ ਆ ਪੂਰਾ ਪਰਫੈਕਟ ਗੁੱਡ ਬਣ ਗਿਆ ਆ। ਅਤੇ ਹੁਣ ਅਸੀਂ ਆਪਣਾ ਜੋ ਵੀ ਇਹਨੂੰ ਸਟਾਰਟ ਕਰਾਂਗੇ, ਰੋਟੀ ਦੇ ਵਿੱਚ ਪਾਵਾਂਗੇ, ਤੁਹਾਨੂੰ ਦਿਖਾਵਾਂਗੇ। ਲਓ ਜੀ, ਰੋਟੀ ਬਣਾਉਣੀ ਆਪਾਂ ਕਰਤੀ ਸ਼ੁਰੂ। ਇੱਕ ਰੋਟੀ 'ਚ ਮੇਰੇ ਤੋਂ ਇਹ ਪੈਂਦਾ ਨਹੀਂ, ਫਿਰ ਮੈਂ ਇਹਨੂੰ ਦੋ ਰੋਟੀਆਂ ਬਣਾ ਕੇ ਨਾ ਉਹਨਾਂ ਦੇ ਵਿੱਚ ਫਿਰ ਇਹਨੂੰ ਫਿਲ ਕਰਦੀ ਹੁੰਦੀ ਹਾਂ, ਕਿਉਂਕਿ ਇੱਕ ਰੋਟੀ 'ਚ ਪਾਉਂਦੀ ਹਾਂ ਅਤੇ ਉਹ ਮੇਰੇ ਤੋਂ ਪੱਕਦੀ ਨਹੀਂ। ਆਲੂ ਦੀ ਰੋਟੀ ਮੈਂ ਇੱਕ 'ਚ ਪਕਾ ਸਕਦੀ ਹਾਂ, ਮੂਲੀ ਦੀ ਹੋ ਗਈ, ਗੋਭੀ ਦੀ ਹੋ ਗਈ, ਇਹ ਤਾਂ ਮੈਂ ਦੋ 'ਚ ਹੀ ਪਕਾ ਸਕਦੀ ਹਾਂ, ਇੱਕ 'ਚ ਨਹੀਂ ਮੈਂ ਪਾ ਸਕਦੀ।
You got it all inside of you. Feel it to be true.
And when you dance, I'm in the groove. You make me move, you make me move. You got it all inside of you. Feel it to be true. And when you dance, I'm in the
To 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 paratha is ready. ਲਓ ਬੱਬੂ ਜੀ, ਖਾਓ ਤੇ ਖਾ ਕੇ ਸਾਨੂੰ ਰਿਵਿਊ ਦਿਓ ਕਿ ਸਾਡਾ ਪਰੌਂਠਾ ਕਿਵੇਂ ਬਣਿਆ।
Thank you ਜੀ।
ਓਕੇ, ਆ ਸਾਡਾ ਇੰਡੀਅਨ ਸਟਾਈਲ ਦਹੀਂ ਹੁੰਦਾ, ਬਿਲਕੁਲ ਇੰਡੀਆ ਵਰਗਾ ਦਾ ਟੇਸਟ ਹੁੰਦਾ। ਅਸੀਂ ਕਾਸਕੋ ਤੋਂ ਲੈ ਕੇ ਆਉਂਦੇ ਆ। ਲਓ ਬੱਬੂ ਜੀ, ਤੁਹਾਡਾ ਪਰਾਂਠਾ।
ਬਹੁਤ ਜ਼ਿਆਦਾ ਸਵਾਦ ਮੰਮਾ।
ਮੈਂ ਪੁੱਛਣ ਲੱਗੀ ਸੀ ਕਿਵੇਂ, ਤੁਸੀਂ ਪਹਿਲਾਂ ਹੀ ਰਿਵਿਊ ਦੇ ਤੇ ਆਪਣੇ।
ਨਜ਼ਾਰਾ, so good.
Very good, thank you. ਲਓ ਜੀ, ਗੋਭੀ ਵਾਲੇ ਮਟੀਰੀਅਲ 'ਚ ਅਸੀਂ ਥੋੜ੍ਹਾ ਪਾਇਆ ਵੇਸਣ ਤੇ ਆਪਣੇ ਵਾਸਤੇ ਅਸੀਂ ਬਣਾ ਰਹੇ ਹਾਂ ਹੁਣ ਚੀਲਾ, ਕਿਉਂਕਿ ਮੈਂ ਚੀਲਾ ਖਾਊਂਗੀ, ਮੈਂ ਪਰੌਂਠਾ ਨਹੀਂ ਖਾਣਾ। ਤੇ ਚੀਲੇ ਵਾਸਤੇ ਮੈਂ ਆਇਲ ਨਹੀਂ ਯੂਜ਼ ਕਰਦੀ, ਮੈਂ ਜਿਵੇਂ ਸਪਰੇਅ ਕਰਦੀ ਹਾਂ ਯੂਜ਼ ਕੇ, ਕਿਉਂ ਆਇਲ ਜਾਂ ਮੱਖਣ ਮੈਨੂੰ ਵਧੀਆ ਨਹੀਂ ਲੱਗਦਾ। ਤੇ ਹੁਣ ਮੇਰਾ ਚੀਲਾ ਰੈਡੀ ਹੋ ਜਾਊਗਾ ਤੇ ਉਸ ਤੋਂ ਬਾਅਦ ਫਿਰ ਆਪਾਂ ਚੀਲਾ ਇੰਜੋਏ ਕਰਾਂਗੇ।
You got it all inside of you. Feel it to be true. And when you dance, I'm in the groove.
ਲਓ ਜੀ, ਮੈਂ ਗਰੋਸਰੀ ਲੈਣ ਜਾ ਰਹੀ ਸੀ ਤੇ ਮੈਂ ਰਸਤੇ 'ਚ ਦੇਖਿਆ ਕਿ ਅੱਜ ਸਾਡੇ ਹੈਂਗ ਗਲਾਈਡਿੰਗ ਹੋ ਰਹੀ ਸੀਗੀ। ਫਿਰ ਮੈਂ ਉੱਥੇ ਵਿਊ ਦੇ ਉੱਤੇ ਥੋੜ੍ਹਾ ਰੁਕ ਗਈ, ਥੋੜ੍ਹਾ ਉੱਥੇ ਬੈਠ ਗਈ ਆਪਣੇ ਆਪ ਅੱਜ ਇਕੱਲੀ। ਸੋਚਿਆ ਜ਼ਿੰਦਗੀ ਕਿੰਨੀ ਖੂਬਸੂਰਤ ਆ, ਲੋਕੀ ਕਿਵੇਂ ਇੰਜੋਏ ਕਰਦੇ ਆ, ਆਪਾਂ ਨੂੰ ਵੀ ਜ਼ਿੰਦਗੀ ਇੰਜੋਏ ਕਰਨੀ ਚਾਹੀਦੀ ਆ, ਹੈ ਨਾ? ਹੈਪੀ ਰਹਿਣਾ ਚਾਹੀਦਾ ਆ। ਤੁਸੀਂ ਵੀ ਹੈਪੀ ਰਿਹਾ ਕਰੋ, ਰੱਬ ਰਾਖਾ।